ਜਿਹੜੀ Supreme Court 'ਚ ਸੁਣਵਾਈ ਹੋਈ ਆ ਹੁਣ ਤੱਕ ਕਿ ਡੱਲੇਵਾਲ ਸਾਹਿਬ ਨੇ ਤੇ ਕੋਈ ਮੈਨੂੰ ਲੱਗਦਾ ਕਿ ਆਪਣੇ ਸਟੇਟਮੈਂਟ ਜਾਂ ਬਿਆਨ ਉੱਥੇ ਕੋਈ ਜਾਂ ਆਪਣਾ ਪੱਖ ਜਿਹੜਾ ਦਰਜ ਨਹੀਂ ਕਰਵਾਇਆ, ਹੁਣ ਤੱਕ ਦੀਆਂ ਜਿਹੜੀਆਂ ਰਿਪੋਰਟਾਂ ਸੀਗੀਆਂ। ਉਸ ਤੋਂ ਬਾਅਦ ਕੋਈ ਆ ਜਾਵੇ ਤਾਂ ਪਤਾ ਨਹੀਂ, ਕਿਉਂਕਿ ਮੈਂ ਤੁਹਾਨੂੰ ਦੱਸਿਆ ਨਾ ਕਿ ਯਾਤਰਾ ਤੋਂ ਹੀ ਆਇਆ ਜੀ, ਸਵੇਰ ਦਾ ਭੱਜਿਆ ਫਿਰਦਾ ਸੀਗਾ। ਤਾਂ ਹੁਣ ਇਹ ਆ ਕਿ Supreme Court ਨੇ ਜਿਹੜੀ ਗੱਲ ਕਹੀ ਆ, ਪੰਜਾਬ ਸਰਕਾਰ ਨੂੰ ਤੇ ਉੱਥੇ ਫੇਰ ਲਾਨਤ ਮਲਾਨਤ ਮਿਲੀ ਆ। ਇੱਥੋਂ ਤੱਕ ਕਿ ਸ਼ਾਇਦ ਚੀਫ ਸੈਕਟਰੀ ਅਤੇ DGP ਤੇ ਜਿਹੜਾ ਅਵਗਿਆ ਦਾ ਮਾਮਲਾ ਹੈ, ਉਹਦੀ ਸੁਣਵਾਈ ਵੀ ਦੁਬਾਰਾ ਹੋਊਗੀ। ਅੱਜ ਜਿਹੜੀ ਸੁਣਵਾਈ ਹੋਈ ਹੈ Supreme Court 'ਚ, ਉਹਦਾ ਜੇ ਆਪਾਂ ਮੁੱਖ ਮੌਜੂ ਲਈਏ ਜਾਂ ਜਿਹੜਾ ਉਹਦਾ ਨਿਚੋੜ ਲਈਏ, ਉਹ ਇਹੀਓ ਆ ਕਿ ਪੰਜਾਬ ਸਰਕਾਰ ਨੂੰ ਫੇਰ ਕਿਹਾ ਗਿਆ ਕਿ ਬਈ ਤੁਸੀਂ ਕਹਿੰਦੇ ਹੋ ਕਿ ਕਿਸਾਨ ਡੱਲੇਵਾਲ ਨੂੰ ਉੱਥੇ ਲਿਜਾਣ ਤੇ ਵਿਰੋਧ 'ਚ ਉਤਰਦੇ ਆ ਤੇ ਨੁਕਸਾਨ ਹੋਏਗਾ। ਉਹਨਾਂ ਨੇ ਕਿਹਾ ਕਿ ਐਸੇ ਕਿਹੜੇ ਨੇਤਾ ਹੈ ਜਿਹੜੇ ਆਪਣੇ ਨੇਤਾ ਨੂੰ ਮਰਵਾਉਣਾ ਚਾਹੁੰਦੇ ਆ? ਪਹਿਲੀ ਗੱਲ, ਠੀਕ ਆ, ਪ੍ਰੋਟੈਸਟ ਉਹਨਾਂ ਦਾ ਅਧਿਕਾਰ ਹੈ, ਪ੍ਰੋਟੈਸਟ ਆਪਣਾ ਉਹ ਕਰਦੇ ਰਹਿਣ, ਪਰ ਐਸੇ ਕਿਹੜੇ ਉਹਨਾਂ ਦੇ ਸਾਥੀ ਜਾਂ ਨੇਤਾ ਹੈ ਜਿਹੜੇ ਡੱਲੇਵਾਲ ਸਾਹਿਬ ਨੂੰ ਮਰਨ ਦੇਣਾ ਚਾਹੁੰਦੇ ਆ? ਉਹ ਕਹਿੰਦੇ ਕਿ ਉਹਨਾਂ ਨੂੰ ਬਚਾਉਣਾ ਲਾਜ਼ਮੀ ਹੈ, ਉਹਨਾਂ ਦਾ ਇਲਾਜ ਲਾਜ਼ਮੀ ਹੈ, ਤੇ ਇਹਦੇ ਵਾਸਤੇ ਜੇਕਰ ਕੇਂਦਰ ਸਹਾਇਤਾ ਦੇਣ ਜੋਗਾ ਹੈ, ਮਤਲਬ ਦੇਣ ਤੋਂ ਭਾਵ ਕਿ ਜੇ ਕੇਂਦਰ ਦੀ ਸਹਾਇਤਾ ਲੈਣੀ ਬਣਦੀ ਹੈ ਤਾਂ ਲੈ ਲਓ ਸਾਹਿਬ। ਤਾਂ ਅੰਦਾਜ਼ਾ ਤੁਸੀਂ ਲਾ ਲਓ ਕਿ ਕਿਸ ਤਰ੍ਹਾਂ ਦੀ ਸੁਣਵਾਈ ਹੋਈ ਆ। ਤਾਂ ਇਹਦਾ ਮਤਲਬ ਇਹੋ ਆ ਕਿ ਜੇ ਆਪਾਂ ਨਿਚੋੜ ਕੱਢੀਏ ਅੱਜ ਦੀ ਸੁਣਵਾਈ ਦਾ, Supreme Court ਨੇ ਇਹ ਗੱਲ ਕਹੀ ਆ ਕਿ ਕਿਸੇ ਨੂੰ ਮਰਨ ਨਹੀਂ ਦਿੱਤਾ ਜਾ ਸਕਦਾ, ਅਤੇ ਜਿਹੜੇ ਸਾਥੀ ਨੇ ਉਹਨਾਂ ਦੇ, ਜਿਹੜੇ ਮਤਲਬ ਕਿ ਵਿਰੋਧ ਦੇ ਵਿੱਚ ਖਲੋਤੇ ਆ ਕਿ ਇਹਨਾਂ ਨੂੰ ਚੁੱਕ ਕੇ ਐਡਮਿਟ ਨਾ ਕਰਵਾ ਦੇਵੇ ਕੋਈ ਹਸਪਤਾਲ 'ਚ, ਕਿ ਉਹ ਫਿਰ ਉਹਨਾਂ ਦੀ ਮੌਤ ਚਾਹੁੰਦੇ ਆ, ਆਪਣੇ ਸਾਥੀ ਦੀ ਮੌਤ ਚਾਹੁੰਦੇ ਆ। ਇਹ ਤੇ ਇੱਕ ਤਰ੍ਹਾਂ ਨਾਲ ਕਿਸੇ ਨੂੰ ਖੁਦਕੁਸ਼ੀ ਵਾਸਤੇ ਉਕਸਾਉਣਾ ਹੋ ਗਿਆ। ਸੋ ਇਸ ਵਾਸਤੇ ਮੇਰੇ ਖਿਆਲ ਦੇ ਨਾਲ ਹੁਣ ਜਿਹੜਾ ਹੈ ਨਾ ਉਹ ਮਸਲਾ ਇਹੀ ਬਣ ਗਿਆ ਕਿ ਜੇ ਪੰਜਾਬ ਸਰਕਾਰ ਤੋਂ ਸੂਤ ਨਹੀਂ ਆਉਂਦਾ ਤਾਂ ਕੇਂਦਰੀ ਫੋਰਸਾਂ ਦਾ ਤੁਸੀਂ ਸਹਾਰਾ ਲਵੋ, ਠੀਕ ਹੈ ਨਾ ਜੀ। ਸੋ ਕੁੱਲ ਮਿਲਾ ਕੇ ਇਸ ਤਰ੍ਹਾਂ ਦਾ ਇਹ ਮਾਮਲਾ ਬਣ ਗਿਆ। ਹੁਣ ਪੰਜਾਬ ਸਰਕਾਰ ਇੰਨੀ ਫਜ਼ੀਹਤ ਤੋਂ ਬਾਅਦ ਕੀ ਕਰੇਗੀ, ਇਹ ਦੇਖਣ ਵਾਲੀ ਗੱਲ ਹੋਊਗੀ, ਕਿਉਂਕਿ Supreme Court 'ਚ ਸੁਣਵਾਈ ਸੀ, ਇਸੇ ਕਰਕੇ ਹੀ ਇਹਨਾਂ ਦੀ ਲਗਭਗ ਅੱਧੀ ਕੈਬਨਿਟ ਜਿਹੜੀ ਆ ਉਹ ਡੱਲੇਵਾਲ ਸਾਹਿਬ ਨੂੰ ਮਿਲਣ ਗਈ ਸੀ, ਤਾਂ ਕਿ ਅਗਲੀ ਸੁਣਵਾਈ ਤੇ ਇਹ ਕਿਹਾ ਜਾਏ ਕਿ ਭਾਈ ਆਹ ਦੇਖੋ ਜੀ, ਅਸੀਂ ਕਹਿ ਕੇ ਆਏ ਆ, ਅਸੀਂ ਸੁਣ ਕੇ ਆਏ ਆ, ਪਰ ਇਹਦਾ ਕੋਈ ਹੱਲ ਠੋਸ ਤੌਰ ਤੇ ਨਹੀਂ ਨਿਕਲ ਰਿਹਾ। ਸੋ ਇਸ ਕਰਕੇ ਹੁਣ ਇਹ ਦਿਲਚਸਪ ਹੋ ਗਿਆ ਮਾਮਲਾ ਕਿ Jagjit Singh Dallewal ਉਹ ਉੱਠਣਾ ਨਹੀਂ ਚਾਹੁੰਦੇ, ਪੰਜਾਬ ਸਰਕਾਰ ਫਸੀ ਵੀ ਹੈ ਤੇ ਕੇਂਦਰ ਦੀ ਇਮਦਾਦ ਲਈ ਜਾ ਸਕਦੀ ਹੈ, ਅਜਿਹਾ Supreme Court ਨੇ ਇੱਕ ਰਸਤਾ ਖੋਲ੍ਹ ਦਿੱਤਾ। ਠੀਕ ਹੈ ਜੀ। ਸੋ ਅੱਗੇ ਹੁਣ ਦੇਖਣਾ ਹੋਏਗਾ ਕਿ ਕੀ ਕੇਂਦਰੀ ਫੋਰਸ ਦੀ ਇਮਦਾਦ ਦੇ ਨਾਲ ਕੋਈ ਐਸਾ ਆਪਰੇਸ਼ਨ ਚਲਾਇਆ ਜਾਏਗਾ ਕਿ ਇਹਨਾਂ ਨੂੰ ਬਚਾਉਣ ਵਾਸਤੇ ਚੁੱਕਿਆ ਜਾਵੇ।
ਤੇ ਜੇ ਐਸਾ ਹੁੰਦਾ ਤਾਂ ਮੇਰੇ ਖਿਆਲ ਦੇ ਨਾਲ ਇੱਕ ਵਾਰੀ ਕਾਫੀ ਉਬਾਲ ਆਉਣ ਦੀ ਸੰਭਾਵਨਾ ਹੈ, ਚਾਹੇ ਮੌਕੇ ਤੇ ਹੋਵੇ ਤੇ ਚਾਹੇ ਉਸ ਤੋਂ ਬਾਅਦ। ਤੇ ਬਾਕੀ ਰਹੀ, ਸਵਾਲ ਆ ਰਹੇ ਸਨ ਕਿ ਜੋ ਬੰਦ ਹੈ ਸੋਮਵਾਰ ਨੂੰ ਕਿ ਉਹ ਕਿੰਨੇ ਵਜੇ ਤੋਂ? 7 ਵਜੇ ਤੋਂ ਹੈ ਸਰ। ਤੇ ਅਸੀਂ ਹੱਥ ਜੋੜ ਕੇ ਕਿਸਾਨ ਆਗੂਆਂ ਨੂੰ ਬੇਨਤੀ ਕਰਦੇ ਹਾਂ ਕਿ ਪਲੀਜ਼ ਟਾਈਮ ਦਾ ਥੋੜਾ ਖਿਆਲ ਰੱਖੋ ਯਾਰ, ਘੱਟੋ ਘੱਟ ਲੋਕਾਂ ਨੂੰ ਸ਼ਹਿਰ ਸ਼ੂਰ ਤੇ ਵੜ ਲੈਣ ਦਿਓ, ਜਿਹੜੇ ਦਿਹਾੜੀਦਾਰ ਆ ਜਾਂ ਪ੍ਰਾਈਵੇਟ ਕਾਮੇ ਆ, ਜਿਨ੍ਹਾਂ ਦੀਆਂ ਦਿਹਾੜੀਆਂ ਕੱਟੀਆਂ ਜਾਣੀਆਂ। 9 ਵਜੇ ਕਰ ਲਓ ਯਾਰ, 10 ਵਜੇ ਕਰ ਲਓ, ਠੀਕ ਹੈ ਨਾ ਜੀ। ਜਿਹੜੇ ਬੰਦਿਆਂ ਨੇ ਡੇਲੀ ਕੰਮ ਜਾਣਾ ਹੈ, ਚਲ ਮੇਰੇ ਵਰਗਾ ਲਾ ਲਓ, ਮੈਂ ਵੀ ਜਾਣਾ, ਤਾਂ ਮੈਨੂੰ ਫਿਰ ਉੱਠ ਕੇ 5-6 ਵਜੇ ਭੱਜਣਾ ਪਊਗਾ ਤਾਂ ਕਿ ਮੈਂ ਸ਼ਹਿਰ ਦੇ ਵਿੱਚ ਐਂਟਰ ਹੋ ਜਾਵਾਂ, ਆਪਣੇ ਟਿਕਾਣੇ ਤੇ ਪਹੁੰਚ ਜਾਵਾਂ। ਕੀ ਇਹ ਖੱਜਲ ਖੁਆਰੀ ਨਹੀਂ ਹੈ ਸਾਹਿਬ? ਠੀਕ ਹੈ ਨਾ ਜੀ, ਕਿ ਤੁਸੀਂ ਲੋਕਾਂ ਨੂੰ ਬੰਨ੍ਹ ਕੇ, ਚਲੋ 3-4 ਘੰਟੇ ਤੁਸੀਂ ਆਵਾਜਾਈ ਰੋਕ ਲਓ, ਅਗਲਾ ਬੰਦਾ ਚਲੋ 3-4 ਘੰਟੇ ਕੱਢ ਲੂਗਾ। ਟਾਈਮ ਵੀ 7 ਤੋਂ 4 ਦਾ ਹੈ ਸਰ, ਤੇ ਕੋਈ ਮੌਕਾ ਹੀ ਨਹੀਂ ਸਿਆਲਾਂ 'ਚ ਕਿ 7 ਵਜੇ ਬੰਦੇ ਜਿਹੜੇ ਰੋਜ਼ਮੱਰਾ ਦਾ ਕੰਮ, ਜਿਨ੍ਹਾਂ ਦੀਆਂ ਜਾਂ ਤੇ ਦਿਹਾੜੀਆਂ ਕੱਟੀਆਂ ਜਾਣਗੀਆਂ ਜਾਂ ਤਨਖਾਹਾਂ ਕੱਟੀਆਂ ਜਾਣਗੀਆਂ ਜਾਂ ਜਿਨ੍ਹਾਂ ਦੇ ਕਹਿ ਲਓ ਕਿ ਐਮਰਜੈਂਸੀ ਕੰਮ ਰੁਕ ਜਾਣਗੇ, ਤੁਹਾਡੇ ਬੰਦਿਆਂ ਨੇ ਲੰਘਣ ਨਹੀਂ ਦੇਣਾ ਸਰ। ਤੋ ਇਸ ਕਰਕੇ ਇਹ ਬੇਨਤੀ ਜ਼ਰੂਰ ਕਿਸਾਨ ਆਗੂਆਂ ਤੱਕ ਪਹੁੰਚਦੀ ਕਰੋ ਕਿ ਥੋੜਾ ਜਿਹਾ ਟਾਈਮ 'ਚ ਰਿਲੈਕਸੇਸ਼ਨ ਦੇ ਦੇਣਾ ਚਾਹੀਦਾ ਹੈ। ਮੇਰੇ ਖਿਆਲ ਦੇ ਨਾਲ ਰਾਹਤ ਦੇ ਦੇਣੀ ਚਾਹੀਦੀ ਆ ਕਿ ਇੱਕ ਤੇ 4-5 ਘੰਟਿਆਂ ਦਾ ਬੰਦ ਰੱਖੋ ਤਾਂ ਕਿ ਥੋੜੇ ਬਹੁਤ ਕੰਮਕਾਰ ਵੀ ਚੱਲਣ, ਆਵਾਜਾਈ ਵੀ, ਲੋਕ ਇੰਨੇ ਖੱਜਲ ਨਾ ਹੋਣ ਕਿ ਤੁਹਾਨੂੰ ਗਾਲਾਂ ਕੱਢਣ। ਠੀਕ ਹੈ ਨਾ ਜੀ, ਸਵੇਰੇ 7 ਵਜੇ ਤੋਂ 4 ਵਜੇ ਤੱਕ। ਤੇ ਦੂਜੀ ਗੱਲ ਇਹ ਆ ਕਿ ਜਿਹੜੇ ਸਾਡੇ ਵਰਗੇ ਤਨਖਾਹਦਾਰ ਆ, ਦਿਹਾੜੀਦਾਰ ਆ, ਉਹਨਾਂ ਨੂੰ ਤੇ ਨਾ ਮਰਨ ਦਿਓ। ਸੋ ਇਸ ਕਰਕੇ ਪਤਾ ਨਹੀਂ ਕੌਣ ਸਕੀਮਾਂ ਦਿੰਦਾ ਪੰਧੇਰ ਨੂੰ, ਪੰਧੇਰ ਤੇ ਪਤਾ ਨਹੀਂ ਕਿਹੜੇ ਪਾਸਿਓਂ ਐਕਸ਼ਨ ਪ੍ਰੋਗਰਾਮ ਉਲੀਕਦਾ, ਕਿਹੜੇ ਪਾਸੇ ਥੋਪ ਦਿੰਦਾ ਸਰ। ਤੇ ਮੈਨੂੰ ਤੇ ਸਮਝ ਨਹੀਂ ਆਉਂਦੀ ਪੰਧੇਰ ਸਾਹਿਬ ਦਾ ਜਿਹੜਾ ਸਲਾਹਕਾਰ ਆ, ਉਹ ਕਿਉਂ ਇਹਨਾਂ ਚੀਜ਼ਾਂ ਨੂੰ ਨਹੀਂ ਦੇਖ ਰਿਹਾ ਕਿ ਨੁਕਸਾਨ ਤੇ ਸਾਰਾ ਪੰਜਾਬ ਦਾ ਹੋ ਰਿਹਾ। ਪਰਸੋਂ ਮੈਂ ਚੰਡੀਗੜ੍ਹ ਜਾਣਾ ਨਵਾਂ ਸਾਲ ਮਨਾਉਣ, ਕੀ ਰਾਹ ਵੀ ਬੰਦ ਨੇ, ਹਾਈਵੇ ਤਾਂ ਨਹੀਂ ਬੰਦ? ਦੇਖ ਲਓ ਸਰ, 30 ਨੂੰ ਤਾਂ ਬੰਦ ਹੀ ਹੈ ਤਕਰੀਬਨ ਮੇਰੇ ਖਿਆਲ ਦੇ ਨਾਲ। ਗੁਮਾਨਸ ਕਹਿ ਰਹੇ ਕਿ ਤੁਸੀਂ ਵੀ ਪੋਸਟ ਪਾ ਦਿਓ। ਪਾਵਾਂਗੇ, ਜ਼ਰੂਰ ਪਾ ਦਿਆਂਗੇ ਜੀ। ਸਰ, ਤੁਸੀਂ ਥੋੜੀ ਜਿਹੀ ਦਾੜ੍ਹੀ ਰੱਖੋ, ਸਮਾਰਟ ਲੱਗੋਗੇ, ਸ਼ੇਵ ਨਾ ਕਰਿਆ ਕਰੋ। ਮਨਜੀਤ ਸਿੰਘ ਜੀ, ਮੈਂ ਤੁਹਾਨੂੰ ਇੱਕ ਗੱਲ ਕਹਾਂ, ਗੁੱਸਾ ਨਾ ਕਰਿਓ ਪਲੀਜ਼ ਮੇਰਾ। ਚਲੋ, ਤੁਹਾਡਾ ਕਿਹਾ ਸਿਰ ਮੱਥੇ। ਕਿਸੇ ਨੇ ਨਿੱਜੀ ਤੌਰ ਤੇ ਕੀ ਕਰਨਾ ਹੈ, ਪਲੀਜ਼ ਉਹਨੂੰ ਉਹਦੇ ਤੇ ਛੱਡ ਦੇਣਾ ਚਾਹੀਦਾ ਹੈ। ਠੀਕ ਹੈ ਨਾ ਜੀ? ਕਿਸੇ ਨੇ ਸ਼ੇਵ ਕਰਨੀ ਹੈ, ਕਿਸੇ ਨੇ ਕੇਸ ਰੱਖਣੇ ਹੈ, ਮੈਨੂੰ ਕਿਸੇ ਤੇ ਕੋਈ ਸਮੱਸਿਆ ਨਹੀਂ ਹੈ ਜੀ। ਹਰ ਇੱਕ ਬੰਦੇ ਦੀ ਆਪਣੀ ਨਿੱਜੀ ਜ਼ਿੰਦਗੀ ਹੈ। ਮੈਂ ਨਹੀਂ ਸਮਾਰਟ ਲੱਗਦਾ ਤੇ ਕੋਈ ਫਰਕ ਨਹੀਂ ਹੈ ਸਰ, ਮੈਂ ਸਮਾਰਟ ਹੈ ਵੀ ਨਹੀਂ ਹਾਂ। ਬਹੁਤ ਸਮਾਰਟਨੈਸ ਰਹੀ ਹੈ ਤੇ ਲੋਕੀ ਖੜ ਖੜ ਕੇ ਦੇਖਦੇ ਰਹੇ ਆ ਸਭ ਕਿਸੇ ਟਾਈਮ, ਠੀਕ ਹੈ ਜੀ, ਜਿਨ੍ਹਾਂ ਰਾਹਾਂ ਚੋਂ ਸਵੇਰੇ ਲੰਘਣਾ ਹੁੰਦਾ ਸੀਗਾ ਸਭ। ਤੋ ਕਹਿਣ ਦਾ ਮਤਲਬ ਹੈ ਕਿ ਨਿੱਜੀ ਜ਼ਿੰਦਗੀ ਤੇ ਨਾ ਜਾਈਏ ਤੇ ਬਿਹਤਰ ਆ। ਗੱਲ ਗੱਲ ਦੀ ਹੋਣੀ ਚਾਹੀਦੀ ਹੈ, ਵਿਚਾਰ ਦੀ ਹੋਣੀ ਚਾਹੀਦੀ ਹੈ, ਕੰਮ ਦੀ ਹੋਣੀ ਚਾਹੀਦੀ ਹੈ।
ਹਰੀ ਜੋਸ਼ੀ ਕਹਿੰਦੇ ਜੀ, ਮੇਰਾ ਕਮੈਂਟ ਦੇਖ ਕ੍ਰਿਸ਼ਨਾ ਸਰਚ ਕਰਨਾ। ਠੀਕ ਹੈ ਜੀ ਸਰ, ਦੇਖ ਲਵਾਂਗੇ ਜੀ। ਤੋ ਮੇਰੇ ਖਿਆਲ ਦੇ ਨਾਲ ਇਹ ਹਰੇਕ ਬੰਦੇ ਦਾ ਨਾ ਸਰ, ਮਨਜੀਤ ਸਿੰਘ ਜੀ, ਗੁੱਸਾ ਨਾ ਕਰਨਾ, ਹਰੇਕ ਬੰਦੇ ਦਾ, ਅੱਗੇ ਵੀ ਮੈਨੂੰ ਕਈ ਵਾਰੀ ਕਿਹਾ, ਮੈਂ ਐਸਾ ਕਮੈਂਟ ਲੈਂਦਾ ਨਹੀਂ ਹੁੰਦਾ, ਪਰ ਮੇਰਾ ਮੰਨਣਾ ਕਿ ਚਲੋ ਸਾਡੀ ਆਡੀਅੰਸ ਦੇ ਵਿੱਚੋਂ ਤੇ ਘੱਟੋ ਘੱਟ ਅਸੀਂ ਇਸ ਚੀਜ਼ ਤੇ ਹੋਈਏ। ਮੈਨੂੰ ਕੋਈ ਸਮੱਸਿਆ ਨਹੀਂ ਸਰ। ਮੇਰੀ ਮਾਤਾ ਜੀ ਅੰਮ੍ਰਿਤਧਾਰੀ ਨੇ, ਮੇਰਾ ਸਹੁਰਾ ਪਰਿਵਾਰ ਕਹਿ ਲਓ ਕਿ ਬਹੁਤ ਸਿੱਖੀ ਚ ਪ੍ਰਤੀਬੱਧ ਆ, ਮੇਰਾ ਬੱਚਾ ਕੇਸਧਾਰੀ ਆ ਤੇ ਆਪਣੇ ਜੂੜੇ ਨੂੰ ਕਦੇ ਹੱਥ ਲੱਗਣ ਵੀ ਨਹੀਂ ਦਿੱਤਾ ਉਹਨੇ, ਤੇ ਮੈਨੂੰ ਲੱਗਦਾ ਕਿ ਪੂਰੀ ਜ਼ਿੰਦਗੀ ਲੱਗਣ ਵੀ ਨਹੀਂ ਦੇਵੇਗਾ। ਸੋ ਗੱਲ ਇਹ ਆ ਕਿ ਠੀਕ ਹੈ ਨਾ, ਹਰ ਇੱਕ ਬੰਦੇ 'ਚ ਕੁਝ ਚੀਜ਼ਾਂ ਹੁੰਦੀਆਂ ਨੇ, ਸਾਡੇ ਤੇ ਵੀ ਚਲੋ ਕੋਈ ਕਿਰਪਾ ਹੋਈ ਤੇ ਉਹ ਅਸੀਂ ਵੀ ਆ ਜਾਵਾਂਗੇ ਉਸ ਰੰਗ 'ਚ। ਹਾਂ, ਕੰਗ ਸਾਹਿਬ ਕਹਿੰਦੇ ਤੁਸੀਂ ਕੀ ਜਾਣਦੇ ਹੋ, ਸਾਡੇ ਭਰਾ ਨੂੰ ਕਦੇ ਦੁਨੀਆ ਲੋਹਾ ਮੰਨਦੀ ਸੀ। ਨਹੀਂ ਕੰਗ ਸਾਹਿਬ, ਉਹ ਨਹੀਂ ਗੱਲ, ਕਹਿਣ ਦਾ ਮਤਲਬ ਹੈ ਕਿ ਸਾਨੂੰ ਨਿੱਜਤਾ ਤੇ ਨਹੀਂ ਜਾਣਾ ਚਾਹੀਦਾ, ਮੇਰਾ ਇਹ ਮੰਨਣਾ ਹੈ ਜੀ। ਕੋਈ ਕੀ ਕਰਦਾ ਹੈ, ਮੈਂ ਅੱਗੇ ਵੀ ਦੱਸਿਆ ਹੁੰਦਾ ਕਿ ਯਾਰ ਬਈ ਮਤਲਬ ਨਾ, ਮੇਰੇ ਸਾਰੇ ਦੋਸਤ ਨੇ, ਗੁਰਸਿੱਖ ਵੀ ਨੇ, ਪ੍ਰੋ ਖਾਲਿਸਤਾਨੀ ਵੀ ਨੇ, ਕਾਮਰੇਡ ਵੀ ਨੇ, RSS ਨੂੰ ਵਿਚਾਰਧਾਰਾ, ਪਰ ਮੈਨੂੰ ਕਦੇ ਕਿਸੇ ਤੋਂ ਕੋਈ ਪ੍ਰੋਬਲਮ ਨਹੀਂ ਹੋਈ। ਵਿਚਾਰਕ ਮਤਭੇਦ, ਵਿਚਾਰਕ ਸਾਂਝ, ਅਸਹਿਮਤੀ, ਅਸਹਿਮਤੀ, ਉਹ ਇੰਨਾ ਕੁ ਰੱਖੋ ਯਾਰ, ਕੋਈ ਚੱਕਰ ਨਹੀਂ। ਤੁਸੀਂ ਆਹ ਦੇਖੋ, ਦੀਪਕ ਸਿੰਘ ਖਾਲਸਾ, ਦੀਪਕ ਸਿੰਘ ਖਾਲਸਾ ਕਹਿੰਦਾ ਜਨਾਨੀ ਵਾਲਾ ਮੂੰਹ ਕੱਢਿਆ। ਆ ਇਹਨਾਂ ਦੀ ਤੇ ਤੁਸੀਂ ਜਨਾਨੀਆਂ ਵਾਲਾ ਕੰਮ ਕਰਦੇ ਹੋ ਸਭ, ਐਵੇਂ ਆਈਡੀ ਬਣਾ ਲਈ ਤੇ ਆਹ ਕਰ ਲਿਆ, ਆਹ ਕਰ ਲਿਆ। ਇਹ ਮੇਰੀ ਨਿੱਜੀ ਜ਼ਿੰਦਗੀ ਹੈ। ਤੁਹਾਨੂੰ ਕੋਈ ਪ੍ਰੋਬਲਮ ਹੈ ਵੀਰੇ ਤੇ ਤੁਸੀਂ ਕੋਈ ਮਰਦਾਨਾ ਲੱਭ ਲਓ। ਤੁਹਾਨੂੰ ਜੇ ਕੋਈ ਚਾਹੀਦਾ ਹੈ ਤੇ ਤੁਸੀਂ ਮਰਦਾਨਾ ਭੇਸ ਵਾਲਾ ਲੱਭ ਲਓ, ਬਹੁਤ ਬੰਦੇ ਮਿਲ ਜਾਣਗੇ। ਠੀਕ ਹੈ ਜੀ, ਜੇ ਤੁਹਾਨੂੰ ਉਹ ਚੰਗਾ ਲੱਗਦਾ ਤੇ ਲੱਭ ਲਓ ਤੁਸੀਂ। <laughs> ਇੰਡੀਅਨ ਲਾਇਨ ਕਹਿੰਦੇ, ਹਾਂ ਜੀ ਠੀਕ ਆ। ਪੰਧੇਰ ਸਾਹਿਬ ਬਿਲਕੁਲ ਸਹੀ ਹੈ ਜੀ। ਪੰਧੇਰ ਸਾਹਿਬ ਦਾ ਮੈਨੂੰ ਕੋਈ ਪੈਂਤੜਾ ਸਮਝ ਨਹੀਂ ਆਇਆ ਰਣਨੀਤਿਕ ਤੌਰ ਤੇ ਸਰ। ਠੀਕ ਹੈ ਨਾ ਜੀ, ਕਿਸੇ ਵੀ ਐਂਗਲ ਤੋਂ। ਜਦੋਂ ਇਹ ਤੁਸੀਂ ਦੇਖੋ ਸਾਰੇ ਉੱਠ ਗਏ ਸੀਗੇ ਤੇ ਇਹਨਾਂ ਨੇ ਦੇਵੀਦਾਸਪੁਰ ਵਾਲਾ ਜਿਹੜਾ ਫਾਟਕ ਮੁੱਲ ਰੱਖਿਆ, ਫਿਰ ਇਹ ਉੱਥੇ ਚਲੇ ਗਏ, ਉੱਥੇ ਜਾ ਕੇ ਅੱਡ ਬਹਿ ਗਏ। ਠੀਕ ਹੈ ਜੀ, ਸਾਰਾ ਪ੍ਰਬੰਧ ਇਹਨਾਂ ਨੇ ਅੱਡ ਕੀਤਾ, ਸਟੇਜ ਆਪਣੀ ਅੱਡ ਲਾ ਲਈ। ਫਿਰ ਉਹ ਤੋਂ ਬਾਅਦ ਜੇ ਤੁਸੀਂ ਆ ਕੇ ਦੇਖੋਗੇ ਤਾਂ ਫਿਰ ਉਸ ਤੋਂ ਬਾਅਦ 26 ਜਨਵਰੀ ਇਹ ਲੈ ਕੇ ਗਏ ਬੰਦਿਆਂ ਨੂੰ। ਜਦੋਂ ਉੱਥੇ ਥੋੜ੍ਹਾ ਜਿਹਾ ਮਾਮਲਾ ਇਹਨਾਂ ਦੇ ਹੱਥਾਂ ਚੋਂ ਬਾਹਰ ਹੋ ਗਿਆ ਤੇ ਲਾਈਵ ਹੋ ਗਏ, ਉੱਥੇ ਹਾਲ ਪਾਰਿਆ ਕਰ ਦਿੱਤੀ। ਅੱਛਾ, ਇਹਨਾਂ ਤੇ ਪਤਾ ਨਹੀਂ ਕੋਈ ਕਾਰਵਾਈ ਹੋਈ ਹੈ ਕਿ ਨਹੀਂ, ਤੇ ਦੂਜੇ ਕਿੰਨੇ ਬੰਦੇ ਖੱਜਲ ਹੋਏ। ਦੀਪ ਸਿੱਧੂ ਨੂੰ ਤੇ ਲੁਕਣਾ ਪਿਆ ਯਾਰ, ਕਿਆ ਉਹਦਾ ਹਸ਼ਰ ਹੋ ਗਿਆ ਜਿਹੜਾ ਬੰਦਾ ਲਗਜ਼ਰੀ ਲਾਈਫ ਜਿਉਂਦਾ ਸੀਗਾ। ਮੈਂ ਉਹਨੂੰ ਫਰਾਰੀ 'ਚ ਦੇਖਿਆ ਕਿ ਲੋਈ ਦੀ ਬੁੱਕਲ ਮਾਰੀ, ਪਤਾ ਨਹੀਂ ਕਿੱਥੇ ਬੈਠਾ, ਉਹ ਮਾਲਟੇ ਜਿਹੇ ਖਾ ਰਿਹਾ ਸੀਗਾ। ਇਹਨਾਂ ਨੂੰ ਕੁਛ ਨਹੀਂ ਹੋਇਆ ਯਾਰ।
ਕੱਖ ਨਹੀਂ ਹੋਇਆ। ਮਤਲਬ ਕਿ ਗੱਲਾਂ ਕੌੜੀਆਂ ਹੋ ਸਕਦੀਆਂ, ਪਰ ਗੱਲਾਂ ਕਰਨੀਆਂ ਬਣਦੀਆਂ ਨੇ ਸਾਹਿਬ, ਗੱਲਾਂ ਕਰਨੀਆਂ ਬਣਦੀਆਂ ਨੇ। ਤੇ ਉਸ ਤੋਂ ਬਾਅਦ ਆ ਕੇ ਇਹਨਾਂ ਨੇ ਫੇਰ ਅੰਦੋਲਨ ਸ਼ੁਰੂ ਕਰ ਦਿੱਤਾ, ਸਾਰਿਆਂ ਨੂੰ ਭਰੋਸੇ ਚ ਲਏ ਤੋਂ ਬਗੈਰ। ਭਰੋਸੇ 'ਚ ਕੀ ਲੈਣਾ ਸੀ? ਸਾਰਿਆਂ ਨੇ ਤੇ ਛਿੱਤਰੀਂ ਦਾਲ ਵੰਡੀ ਇਹਨਾਂ ਨੇ ਆ ਕੇ। ਰੋਂਦਾ ਵੀ ਵੇਖਿਆ ਸੀਗਾ ਜੀ ਜੱਟ ਬੈਠ ਕਹਿੰਦੇ। ਬਿਲਕੁਲ ਜੀ, ਉਹੀ ਗੱਲ ਹੈ ਕਿ ਸਾਡੇ ਬੱਚਾ ਉਹ ਨਵਰੀਤ ਸਾਡਾ ਬੱਚਾ ਯਾਰ, ਉਹ ਚਲਾ ਗਿਆ ਵਿਚਾਰਾ, ਇਕਲੌਤਾ ਯਾਰ, ਇਕਲੌਤਾ ਬੱਚਾ। ਓ ਹੋ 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 ਹੋ, ਕਿਆ ਦਿੱਖ ਸੀਗੀ ਮੁੰਡੇ ਦੀ। ਤੇ ਇਸ ਤੋਂ ਇਲਾਵਾ ਠੀਕ ਹੈ ਜੀ, ਘਰ ਪੁੱਠਾ ਵੱਜ ਗਿਆ, ਨਵਾਂ ਵਿਆਹ ਹੋਇਆ ਸੀਗਾ, ਕਿਸੇ ਨੇ ਬਾਤ ਪੁੱਛੀ ਸਰ? ਤਾਂ ਉਸ ਤੋਂ ਬਾਅਦ ਫਿਰ ਇੱਥੇ ਆ ਕੇ ਹੁਣ ਆਹ ਸਭ ਕੁਝ ਹੋ ਗਿਆ। ਤੇ ਇਹਦੇ ਵਿੱਚ ਵੀ ਆਪਦਾ ਇਹਨਾਂ ਨੇ ਹੁਣ ਦੇਖੋ, ਇੱਕ ਪਾਸੇ ਮਰਨ ਵਰਤ ਆ, ਦੂਜੇ ਪਾਸੇ ਕਹਿੰਦਾ ਜੀ ਮੈਂ ਜਥੇ ਲੈ ਕੇ ਦਿੱਲੀ ਜਾਣਾ। ਤੇ ਮੈਂ ਆਖਿਆ ਸੀ ਭਲਿਆ ਮਾਨਸਾ, ਜੇ ਦਿੱਲੀ ਜਾਣਾ ਹੀ ਜਿੱਤ ਹੈ ਤੇ ਰੇਲ ਗੱਡੀਆਂ ਰਾਹੀਂ ਚੜ੍ਹ ਜਾਓ, 20-20, 50-50 ਦਾ ਜਥਾ ਹੈ ਨਾ, 101 ਬੰਦੇ ਦਾ ਕੀ ਪਤਾ ਲੱਗਦਾ, ਡੱਬੇ 'ਚ 10-10 ਜਣੇ ਚੜ੍ਹੋ, ਦਿੱਲੀ ਪਹੁੰਚ ਜਾਣਾ ਤੁਸੀਂ। ਅੱਗੇ ਵੀ ਤੇ ਪੁਰਾਣੇ ਆਗੂ ਜਾਂਦੇ ਹੁੰਦੇ ਸੀਗੇ ਇਸੇ ਤਰ੍ਹਾਂ ਹੀ, ਤੇ ਜਾ ਕੇ ਗੁਰਿੱਲਾ ਯੁੱਧ ਨੀਤੀ ਦੇ ਤਹਿਤ ਜਾ ਕੇ ਉੱਥੇ ਗੱਡ ਦਿਓ ਝੰਡਾ ਸਰ, ਠੀਕ ਹੈ ਨਾ, ਗੱਡ ਦਿਓ ਝੰਡਾ। ਮੈਂ ਦਿੱਲੀ ਜਾਣਾ। ਅੱਗੇ ਸ਼ੁਭਕਰਨ ਸਿੰਘ ਦੀ ਮੌਤ ਹੋ ਗਈ, 30-35 ਫੇਰ ਫੱਟੜ ਕਰਾ ਲਏ, ਕਿੱਥੇ ਗਏ ਦਿੱਲੀ? ਹੁਣ ਕਹਿੰਦਾ ਜੀ ਮੈਂ Punjab Bandh ਕਰਨਾ। ਮੈਨੂੰ ਪੰਧੇਰ ਹੋਰਾਂ ਦਾ ਕੋਈ ਪੈਂਤੜਾ ਸਮਝ ਨਹੀਂ ਆ ਰਿਹਾ ਸਾਹਿਬ ਰਣਨੀਤਿਕ ਤੌਰ ਤੇ। ਬਿਲਕੁਲ ਗੁਰਲਾਲ ਜੀ, ਨਵਰੀਤ ਦਾ ਜਾਣਾ ਬਹੁਤ, ਮੈਂ ਖੁਦ ਜ਼ਾਤੀ ਤੌਰ ਤੇ ਉਸ ਦਿਨ ਬਹੁਤ ਦਰਦਨਾਕ ਮੰਨਦਾ ਹਾਂ ਜੀ, ਬਹੁਤ ਦਰਦਨਾਕ ਜਿਸ ਤਰ੍ਹਾਂ ਦੀ ਮੌਤ ਹੋਈ। ਰਾਜਵਿੰਦਰ ਬੱਲੂਆਣਾ ਜੀ ਵੀ ਕਹਿੰਦੇ ਕਿ ਮੈਂ ਵੀ ਸਹਿਮਤ ਹਾਂ ਇਸ ਗੱਲ ਦੇ ਨਾਲ। ਬਿਲਕੁਲ ਜੀ, ਕੋਈ ਬੋਲਦਾ ਹੀ ਨਹੀਂ ਹੈ। ਸਾਡੇ ਪੱਤਰਕਾਰ, ਮਾਫ ਕਰਨਾ, ਚਲੋ ਸਾਰੇ ਠੀਕ ਨੇ, ਪਰ ਉਹ ਕੀ ਹੈ ਕਿ ਜਿੱਧਰ ਜ਼ਿਆਦਾ ਵਿਊਅਰਸ ਹੁੰਦੇ ਨੇ ਉਹ ਉਹਨਾਂ ਦੀ ਬਸ ਡਫਲੀ ਵਜਾਉਂਦੇ ਆ ਇਦਾਂ ਇਦਾਂ। ਕਿਸਾਨ ਨਾਲ ਖੜਨਾ ਬਣਦਾ ਹੈ, ਕਿਸਾਨ ਦੀ ਗੱਲ ਕਰੋ ਸਰ, ਕਿਸਾਨ ਦਾ ਹਾਲ ਦੇਖੋ। ਠੀਕ ਹੈ ਜੀ, ਮੈਂ ਇਸ ਵੇਲੇ ਵੀ ਜੇ ਲਾਈਵ ਆ ਤਾਂ ਇੱਕ ਖੇਤ ਚੋਂ ਆ ਸਰ, ਖੇਤ ਦੇ ਵਿੱਚ ਬਣੇ ਘਰ ਚੋਂ ਆ। ਪਰ ਜਿੱਥੇ ਆਗੂ ਸਾਡੇ ਕਿਸਾਨ ਨੂੰ ਇੱਧਰ ਉੱਧਰ ਕਰੀ ਜਾਂਦੇ ਆ ਜਾਂ ਸਾਡੇ ਪੰਜਾਬ ਨੂੰ ਆਰਥਿਕ ਤੌਰ ਤੇ ਨੁਕਸਾਨ ਪਹੁੰਚਦਾ ਹੈ, ਕਿਸਾਨੀ ਦੀ ਲੜਾਈ 'ਚ ਤਾਂ ਅਸੀਂ ਸਾਥ ਹੋ ਸਕਦੇ ਹਾਂ, ਪਰ ਨੁਕਸਾਨੀ ਦੀ ਲੜਾਈ 'ਚ ਕਿੱਦਾਂ ਹੋ ਜਾਈਏ ਯਾਰ? ਇੱਕ ਵੱਡਾ ਸਵਾਲ ਹੈ ਸਰ। ਠੀਕ ਹੈ ਨਾ ਜੀ? ਸੋ ਇੱਕ ਪਾਸੇ ਮਰਨ ਵਰਤ, ਦੂਜੇ ਪਾਸੇ ਤੁਸੀਂ ਬੰਦ ਦੀ ਕਾਲ, ਔਰ ਮਰਨ ਵਰਤ ਪੂਰੇ ਇੰਡੀਆ 'ਚ ਇਸ ਵੇਲੇ ਕਹਿ ਲਓ ਚਰਚਿਤ ਹੈ, Supreme Court ਉਹਦੀ ਸੁਣਵਾਈ ਕਰ ਰਿਹਾ, ਫਿਰ ਬੰਦ ਦੀ ਕਾਲ ਵਿੱਚ ਦੇ ਕੇ ਕੀ ਕੱਲ੍ਹ ਨੂੰ ਮੰਨ ਲਓ ਇਸੇ ਦਰਮਿਆਨ ਕੋਈ ਵੱਡੀ ਗੱਲਬਾਤ ਹੋ ਜਾਂਦੀ ਆ, ਕੋਈ ਝੜਪ ਹੋ ਜਾਂਦੀ ਆ, ਕੀ ਜਵਾਬ ਦਿਓਗੇ ਤੁਸੀਂ? ਕਿ ਇੱਕ ਪਾਸੇ ਤੇ ਇੱਕ ਸ਼ਾਂਤਮਈ ਢੰਗ ਹੈ ਇਹਨਾਂ ਦਾ ਤੇ ਦੂਜੇ ਪਾਸੇ ਇਹ ਸਭ ਕੁਝ ਕਰਦੇ ਫਿਰਦੇ ਆ। ਅੱਗੇ ਆਪਣੇ ਫੁੱਲ ਪੈਣ ਵਾਲੀ ਕੋਈ ਕਸਰ ਆ? ਹਾਂ ਬਿਲਕੁਲ ਮੈਂਬਰ ਸਾਹਿਬ, ਉਹੀ ਗੱਲ ਹੈ ਨਾ ਕਿ ਪੰਜਾਬੀ ਹੀ ਪੰਜਾਬੀ ਦੇ ਉਲਟ ਹੋਣਗੇ।